ਹੈਲੋ ਜੀ, ਸਤਿ ਸ੍ਰੀ ਅਕਾਲ। ਪਿੰਡ ਪੰਜਾਬ ਦੇ ਚੈਨਲ ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਆਪਾਂ ਬਣਾਉਣੇ ਆ ਦੀਵਾਲੀ ਦੇ ਲਈ ਮਿੱਠੀਆਂ ਮੱਠੀਆਂ ਆਪਣੀਆਂ ਸੌਫਟ ਸੌਫਟ। ਤੇ ਆਪਾਂ ਬਣਾ ਮੱਠੀਆਂ ਬਣਾਉਣ ਦੇ ਲਈ ਇਹ ਲਿੱਤਾ ਆਪਾਂ ਨੇ ਅੱਧੀ ਕਿਲੋ ਆਟਾ ਤੇ ਅੱਧੀ ਕਿਲੋ ਹੀ ਆਪਾਂ ਨੇ ਸ਼ੱਕਰ ਖੰਡ ਜਿਹੜੀ ਮਿਕਸ ਕਰਕੇ ਉਹਦਾ ਆਪਾਂ ਨੇ ਘੋਲ ਬਣ ਤਿਆਰ ਕਰ ਲਿਆ। ਤੇ ਇਹ ਆਪਾਂ ਨੇ ਲੈਤਾ ਤੇਲ ਤੇ ਆਪਾਂ ਨੇ ਗਰਮ ਕਰ ਲਿਆ ਤੇ ਇਹਨੂੰ ਠੰਡਾ ਕਰ ਲਿਆ। ਤੇ ਹੁਣ ਇਹਦੇ ਨਾਲ ਆਪਾਂ ਜਿਹੜਾ ਆਟਾ ਆਪਣਾ ਗੁੰਨਾਂਗੇ ਤੇ ਇਹਦੇ ਵਿੱਚ ਪਾਉਣੇ ਆ ਤੇ ਆਪਾਂ ਹੁਣ ਗੁੰਨਦੇ ਆ ਤੇ ਦਿਖਾਉਣੇ ਆ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਸੌਫਟ ਸੌਫਟ ਮੱਠੀਆਂ ਨੇ ਜਿਹੜੀਆਂ ਹੁਣ ਬਣਾਉਣੇ ਆ, ਸਵਾਦ ਤੇ ਟੇਸਟੀ, ਤੇ ਆਪਾਂ ਬਿਸਕੁਟਾਂ ਵਰਗੇ ਸੌਫਟ ਸੌਫਟ ਜਿਹੜੀਆਂ ਮੱਠੀਆਂ ਬਣਾਵਾਂਗੇ। ਅੱਧੀ ਕਿਲੋ ਆਪਾਂ ਖੰਡ ਤੇ ਸ਼ੱਕਰ ਲੈਤੀ ਹੈ ਤੇ ਆਪਾਂ ਇਹਦਾ ਘੋਲਾ ਜਿਹੜਾ ਤਿਆਰ ਕਰ ਲਿਆ ਤੇ ਆਪਾਂ ਇਹਨੂੰ ਛਾਣਨੀ ਦੇ ਨਾਲ ਪੁਣ ਲਿਆ ਸੀ। ਤੇ ਇਹ ਆਪਾਂ ਨੇ ਲੈਤਾ ਹੈਗਾ ਤੇਲ ਤੇ ਇਹਨੂੰ ਆਪਾਂ ਨੇ ਕਰ ਲਿਆ ਗਰਮ। ਤੇ ਇਹਦੇ ਨਾਲ ਆਪਾਂ ਜਿਹੜਾ ਆਪਣਾ ਆਟਾ ਗੁੰਨਾਂਗੇ ਤੇ ਇਹਦੇ ਵਿੱਚ ਮਿਕਸ ਕਰਾਂਗੇ ਤੇ ਇਹਦੇ ਨਾਲ ਆਪਣੀਆਂ ਜਿਹੜੀਆਂ ਸੌਫਟ ਸੌਫਟ ਮੱਠੀਆਂ ਨੇ ਬਣਨਗੀਆਂ। ਤੇ ਇਹ ਤੇਲ ਆ ਜਿਹੜਾ ਆਪਾਂ ਨੇ ਠੰਡਾ ਕਰਕੇ ਲੈਣਾ ਗਾ। ਲਓ ਜੀ, ਤੇ ਆਪਾਂ ਨੇ ਅੱਧੀ ਕਿਲੋ ਆਟਾ ਲੈਤਾ ਇਹ। ਹੁਣ ਆਪਾਂ ਇਹਦੇ ਵਿੱਚ ਇਦਾਂ ਇਹਦੇ ਵਿੱਚ ਪਾਵਾਂਗੇ, ਇਹਨੂੰ ਸਾਰੇ ਨੂੰ ਇਹਦੇ ਵਿੱਚ ਕਰਾਂਗੇ ਮਿਕਸ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਇਹਨੂੰ ਕਰਾਂਗੇ ਤੇ ਆਪਾਂ ਕੋਈ ਵੀ ਗੰਢ ਹੈ ਜਿਹੜੀ ਇਹਦੇ ਵਿੱਚ ਰਹਿਣ ਨਹੀਂ ਦੇਣੀ। ਤੇ ਇਸ ਤਰ੍ਹਾਂ ਆਪਾਂ ਇਹਨੂੰ ਹੁਣ ਮਸਲਾਂਗੇ। ਵਿੱਚ ਗਰਮ ਕਰਕੇ ਪਾਇਆ, ਚੰਗੀ ਤਰ੍ਹਾਂ ਆਪਾਂ ਇਹਨੂੰ ਸਾਰਾ ਇਹਦੀਆਂ ਗੰਢਾਂ ਮਸਲ ਦਾਂਗੇ, ਕੋਈ ਵੀ ਆਪਾਂ ਗੰਢ ਨਹੀਂ ਇਹਦੇ ਵਿੱਚ ਰਹਿਣ ਦੇਣੀ। ਤੇ ਤੁਸੀਂ ਇਸ ਤਰ੍ਹਾਂ ਦੇਖ ਲੈਣਾ ਤੇ ਆਪਣਾ ਦੇਖੋ ਨੇ ਸਹੀ ਹੈਗਾ, ਇਸ ਤਰ੍ਹਾਂ ਬਣਾ ਕੇ ਦੇਖ ਲੈਣਾ ਤੁਸੀਂ। ਦੇਖੋ, ਤੇ ਇੰਨਾ ਕੁ ਆਪਾਂ ਨੇ ਤੇਲ ਹੈ ਜਿਹੜਾ ਇਹਦੇ ਵਿੱਚ ਪਾਉਣਾ। ਇਸ ਤਰ੍ਹਾਂ ਲੱਡੂ ਜਿਹਾ ਬਣਾ ਕੇ ਜਿਹੜਾ ਦੇਖ ਲੈਣਾ। ਲਓ ਜੀ, ਤੇ ਹੁਣ ਆਪਾਂ ਇਹਨੂੰ ਗੁੰਨਾਂਗੇ। ਲਓ ਜੀ, ਤਾਂ ਆਪਾਂ ਮਿੱਠਾ ਪਾਣੀ ਜੋ ਆਪਾਂ ਨੇ ਬਣਾਇਆ ਖੰਡ ਦਾ ਤੇ ਆਪਾਂ ਸ਼ੱਕਰ ਘੋਲੀ, ਇਹਦੇ ਨਾਲ ਗੁੰਨਾਂਗੇ ਹੁਣ ਇਹਨੂੰ ਆਟੇ ਨੂੰ। ਇਹਨੂੰ ਆਪਾਂ ਚੰਗੀ ਤਰ੍ਹਾਂ ਗੁੰਨਾਂਗੇ।
ਲਓ ਜੀ, ਤਾਂ ਆਪਾਂ ਦਸ ਕੁ ਮਿੰਟ ਇਹਨਾਂ ਨੂੰ ਰੈਸਟ ਤੇ ਰੱਖਾਂਗੇ। ਲਓ ਜੀ, ਆਪਾਂ ਦਸ ਮਿੰਟ ਇਹਨੂੰ ਰੈਸਟ ਤੇ ਰੱਖਦੇ ਹਾਂ ਤੇ ਆਪਾਂ ਉਹ ਤੋਂ ਬਾਅਦ ਜਿਹੜਾ ਫਿਰ ਬਣਾਵਾਂਗੇ ਇਹਨੂੰ। ਦਸ ਮਿੰਟ ਇਹਨੂੰ ਰੈਸਟ ਕਰਨ ਦਿੰਦੇ ਹਾਂ ਆਪਾਂ, ਫਿਰ ਬਣਾਉਂਦੇ ਹਾਂ। ਲਓ ਜੀ, ਤੇ ਇਹਨੂੰ ਦਸ ਮਿੰਟ ਹੋ ਗਏ ਪਏ ਨੂੰ ਤੇ ਹੁਣ ਆਪਾਂ ਬਣਾਵਾਂਗੇ। ਇਹਦੇ ਉੱਪਰ ਨਾ ਆਪਾਂ ਤੇਲ ਲਾਉਂਦੇ ਹਾਂ, ਤੁਸੀਂ ਇਹਦੇ ਉੱਪਰ ਤੇਲ ਲਾ ਲਿਓ, ਇਹਦੇ ਤੇ ਲਾ ਲਿਓ, ਨਾਲੇ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਇਹਦੇ ਲਾ ਲਿਓ। ਲਓ ਜੀ, ਤੇ ਆਪਾਂ ਬਣਾਉਂਦੇ ਹਾਂ। ਤੇ ਆਪਾਂ ਇੰਨੀ ਕੁ ਮੋਟੀ ਹੈ ਜਿਹੜੀ ਆਪਾਂ ਨੇ ਰੋਟੀ ਰੱਖੀ ਹੈ, ਇਹ ਬਾਹਲੀ ਪਤਲੀ ਨਹੀਂ ਕਰਦੇ। ਜੇ ਪਤਲੀ ਕਰਾਂਗੇ ਤਾਂ ਆਪਣੀਆਂ ਮੱਠੀਆਂ ਨੇ ਜਿਹੜੀਆਂ ਉਹ ਵਧੀਆ ਨਹੀਂ ਬਣਨੀਆਂ। ਤੇ ਆਪਾਂ ਹੁਣ ਇਹ ਕਟਰ ਨਾਲ ਇਹਨੂੰ ਕੱਟਾਂਗੇ, ਤੁਸੀਂ ਕਰਦ ਨਾਲ ਵੀ ਕੱਟ ਸਕਦੇ ਹੋ। ਆਪਾਂ ਇਹ ਕਟਰ ਦੇ ਨਾਲ ਇਹਨੂੰ ਕੱਟਾਂਗੇ। ਤੁਸੀਂ ਕੋਈ ਵੀ ਸ਼ੇਪ ਹੈ ਜਿਹੜੀ ਵੀ ਦੇ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਕੱਟ ਲਾਂਗੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਚਿਣ ਲਾਂਗੇ ਇਹਨਾਂ ਨੂੰ। ਲਓ ਜੀ, ਤੇ ਆਪਾਂ ਇਹਨੂੰ ਵੀ ਹੁਣ ਕੱਟ ਲਈਏ। ਉਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਟਾਂਗੇ।
ਲਓ ਜੀ, ਤੇ ਆਪਾਂ ਇਹਨਾਂ ਨੂੰ ਹੁਣ ਬਣਾ ਲਈਏ ਸਾਰੀਆਂ ਨੂੰ, ਫਿਰ ਆਪਾਂ ਇਹਨਾਂ ਨੂੰ ਗੈਸ ਤੇ ਬਣਾਵਾਂਗੇ। ਇਸ ਤਰ੍ਹਾਂ ਆਪਾਂ ਸਾਰੀਆਂ ਕੱਟ ਲਈਏ। ਲਓ ਜੀ, ਤੇ ਆਪਾਂ ਸਾਰੀਆਂ ਕੱਟ ਲਈਆਂ ਤੇ ਹੁਣ ਆਪਾਂ ਤਿਆਰ ਕਰ ਲਈਆਂ। ਜੋ ਮੱਠੀਆਂ ਆਪਣੇ ਬਣਾਈਆਂ, ਕੱਟ ਕੇ ਸਾਰੀਆਂ ਤਿਆਰ ਕਰ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਪਕਾਉਣੇ ਆ। ਤੇ ਗੈਸ ਕੋਲ ਚੱਲਦੇ ਆ ਜੀ। ਤੇ ਤੇਲ ਆਪਾਂ ਨੇ ਰੱਖ ਲਿਆ ਗਰਮ, ਤੇ ਹੁਣ ਆਪਾਂ ਇਹਦੇ ਵਿੱਚ ਇੱਕ ਆਪਣੀ ਮੱਠੀ ਜਿਹੜੀ ਇਹ ਪਾ ਕੇ ਦੇਖਦੇ ਆ। ਤੇਲ ਆਪਣਾ ਹੋ ਗਿਆ, ਹਾਂਜੀ, ਗਰਮ ਹੋ ਗਿਆ ਆਪਣਾ ਤੇਲ। ਹੁਣ ਆਪਾਂ ਇਹਦੇ ਵਿੱਚ ਆਪਣੀਆਂ ਮੱਠੀਆਂ ਨੇ ਜਿਹੜੀਆਂ ਪਾ ਦਾਂਗੇ। ਆਪਾਂ ਸਿਮ ਤੇ ਕਰਕੇ ਪਕਾਵਾਂਗੇ ਇਹਨੂੰ, ਬਹੁਤ ਆਪਾਂ ਇਹਨੂੰ ਤੇਜ਼ ਨਹੀਂ ਕਰਦੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਕੱਲੀ ਕੱਲੀ ਜਿਹੜੀ ਮੱਠੀ ਆਪਣੀ ਉਹ ਪਾ ਦਾਂਗੇ। ਲਓ ਜੀ, ਤੇ ਆਪਾਂ ਇਹਨਾਂ ਨੂੰ ਸਿਮ ਗੈਸ ਹੀ ਬਣਾਈ ਜਾਂਦੇ ਆ। ਤੇ ਆਪਾਂ ਜੇ ਗੈਸ ਫੁੱਲ ਛੱਡਾਂਗੇ ਤਾਂ ਇਹ ਉੱਪਰਲੀ ਸਾਈਡ ਜਿਹੜੀ ਨੇ ਮੱਚ ਜਾਣੀ ਹੈ ਤੇ ਵਿੱਚੋਂ ਇਹ ਕੱਚੀਆਂ ਰਹਿ ਜਾਣਗੀਆਂ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਘੱਟ ਗੈਸ ਹੀ ਬਣਾਵਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਵਿੱਚੋਂ ਜਿਹੜਾ ਆਪਾਂ ਪਕਾ ਲਾਂਗੇ ਤੇ ਵਿੱਚੋਂ ਵੀ ਆਪਣੀਆਂ ਚੰਗੀ ਤਰ੍ਹਾਂ ਪੱਕ ਜਾਣਗੀਆਂ। ਤੇ ਇਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਹੁਣ ਬਣਾਉਂਦੇ ਆ ਤੇ ਆਪਾਂ ਫਿਰ ਤੁਹਾਨੂੰ ਜਿਹੜਾ ਦਿਖਾਵਾਂਗੇ ਤੇ ਬਣਾ ਲਈਏ। ਆਪਣੀਆਂ ਇਹ ਚੰਗੀ ਤਰ੍ਹਾਂ ਵਿੱਚੋਂ ਜਿਹੜੀਆਂ ਰੜੀ ਜਾਂਦੀਆਂ ਨੇ ਦੇਖੋ, ਤੇ ਆਪਾਂ ਜਮਾਂ ਸਲੋ ਗੈਸ ਤੇ ਬਣਾਈਆਂ ਨੇ ਇਹ। ਲਓ ਜੀ, ਤਾਂ ਆਪਾਂ ਇਹਨਾਂ ਨੂੰ ਵਿੱਚੋਂ ਕੱਢ ਲਈਏ ਹੁਣ। ਇਸੇ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਬਣਾ ਲਈਏ। ਦੇਖੋ ਕਿੰਨੀਆਂ ਵਧੀਆ ਬਣੀਆਂ ਨੇ। ਤੇ ਆਪਾਂ ਇਸੇ ਤਰੀਕੇ ਨਾਲ ਇਹਨਾਂ ਨੂੰ ਸਾਰੀਆਂ ਨੂੰ ਬਣਾ ਲਈਏ ਤੇ ਆਪਾਂ ਫਿਰ ਦਿਖਾਉਂਦੇ ਹਾਂ। ਲਓ ਜੀ, ਤੇ ਆਪਣੇ ਮੱਠੀਆਂ ਜਿਹੜੀਆਂ ਬਣਾ ਲਈਆਂ, ਦੇਖੋ ਸਾਰੀਆਂ ਪਕਾ ਲਈਆਂ। ਤੇ ਆਪਣੀਆਂ ਮੱਠੀਆਂ ਜਿਹੜੀਆਂ ਬਹੁਤ ਸੌਫਟ ਸੌਫਟ ਬਿਸਕੁਟਾਂ ਵਰਗੀਆਂ ਇਹ ਬਣੀਆਂ ਨੇ। ਤੇ ਦੇਖੋ ਇਸ ਤਰ੍ਹਾਂ ਇਹ ਟੁੱਟੀ ਜਾਂਦੀਆਂ ਨੇ। ਤੇ ਆਪਾਂ ਨੇ ਬਹੁਤ ਵਧੀਆ ਸੌਫਟ ਸੌਫਟ ਮੱਠੀਆਂ ਜਿਹੜੀਆਂ ਬਣਾਈਆਂ ਨੇ ਬਿਸਕੁਟਾਂ ਵਰਗੀਆਂ। ਇਸ ਤਰੀਕੇ ਨਾਲ ਤੁਸੀਂ ਆਪਣੀਆਂ ਮੱਠੀਆਂ ਜਿਹੜੀਆਂ ਬਣਾਇਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।